ਅੱਜ ਸ਼੍ਰੀ ਗਿਆਨ ਚੰਦ ਕਟਾਰੀਆ, ਰਾਸ਼ਟਰੀ ਪ੍ਰਧਾਨ ਬਹਾਵਲਪੁਰ ਮਹਾਸੰਘ ਵੱਲੋਂ ਬਹਾਵਲਪੁਰੀਆ ਭਵਨ ਦੀ ਇਮਾਰਤ ਦਾ ਉਦਘਾਟਨ ਕੀਤਾ ਗਿਆ। ਤਾਂ ਤਸਵੀਰਾਂ ਦੇਖ ਸਕਦੇ ਹੋ, ਤਾਂ ਵੱਖ-ਵੱਖ ਜਿਹੜੇ ਮਹਿਮਾਨ ਨੇ ਤਾਂ ਉਹ ਵੀ ਇਸ ਇਮਾਰਤ ਦੇ ਉਦਘਾਟਨ ਦੇ ਸ਼ਿਰਕਤ ਦੇ ਵਿੱਚ ਪਹੁੰਚੇ ਨੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ। ਤਾਂ ਜਾਣਕਾਰੀ ਦੇ ਦਈਏ ਕਿ ਬਹੁਤ ਲੰਮੇ ਸਮੇਂ ਤੋਂ ਇਸ ਦੀ ਉਡੀਕ ਸੀ, ਕਿਉਂਕਿ ਸ਼ਹਿਰ ਭਵਾਨੀਗੜ੍ਹ ਦੇ ਵਿੱਚ ਬਹਾਵਲਪੁਰੀਆ ਸਮਾਜ ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰ ਨੇ ਤਾਂ ਰਹਿੰਦੇ ਨੇ, ਪਰ ਉਹਨਾਂ ਦੇ ਲਈ ਕੋਈ ਭਵਨ ਨਾ ਹੋਣ ਤੇ ਜਿਹੜੀ ਲਗਾਤਾਰ ਸੰਘਰਸ਼ ਚੱਲ ਰਿਹਾ ਸੀ, ਤਾਂ ਜਿਸ ਨੂੰ ਲੈ ਕੇ ਅੱਜ ਇਹ ਸੰਘਰਸ਼ ਵੀ ਜਿਹੜਾ ਖਤਮ ਹੋ ਗਿਆ, ਤਾਂ ਜਿਹੜੀ ਇਮਾਰਤ ਦਾ ਉਦਘਾਟਨ ਕੀਤਾ ਗਿਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਤਾਂ ਖਾਸ ਤੌਰ ਤੇ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਅਤੇ ਕੁੰਦਨ ਗੋਗੀਆ ਦੇ ਨਾਲ ਵੱਖ-ਵੱਖ ਮਹਿਮਾਨ ਨੇ ਜਿਹੜੇ ਤਾਂ ਖਾਸ ਤੌਰ ਤੇ ਪਹੁੰਚੇ ਨੇ। ਉੱਥੇ ਹੀ ਟਰੱਕ ਯੂਨੀਅਨ ਦੇ ਪ੍ਰਧਾਨ ਜਤਿੰਦਰ ਸਿੰਘ ਵਿੱਕੀ ਬਾਜਵਾ ਅਤੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸਿੰਘ ਹਾਕੀ ਤੋਂ ਇਲਾਵਾ ਸ਼ਹਿਰ ਦੇ ਵੱਖ-ਵੱਖ ਵੱਡੀਆਂ ਸ਼ਖਸੀਅਤਾਂ ਮੁੱਖ ਮਹਿਮਾਨ ਦੇ ਤੌਰ ਤੇ ਵੀ ਜਿਹੜੀਆਂ ਪਹੁੰਚੇ ਨੇ। ਤਾਂ ਹੋਰ ਜਾਣਕਾਰੀ ਦੇ ਦਈਏ ਕਿ ਇਸ ਮੌਕੇ ਖਾਸ ਤੌਰ ਤੇ ਸ਼ਾਮ ਸਚਦੇਵਾ ਤੋਂ ਬਗੈਰ ਹੋਰ ਵੀ ਜਿਹੜੇ ਵੱਖ-ਵੱਖ ਬਹਾਵਲਪੁਰੀਆ ਸਮਾਜ ਦੇ ਜਿਹੜੇ ਪਹੁੰਚੇ ਨੇ। ਤਸਵੀਰਾਂ ਦੇਖ ਸਕਦੇ ਹੋ, ਤਾਂ ਹਲਕਾ ਵਿਧਾਇਕ ਨਰਿੰਦਰ ਕੌਰ ਭਰਾਜ ਦਾ ਜਿਹੜਾ ਸਨਮਾਨ ਕੀਤਾ ਗਿਆ, ਤਾਂ ਹੋਰ ਵੀ ਜਿਹੜਾ ਨਰਿੰਦਰ ਸਿੰਘ ਹਾਕੀ, ਵਿੱਕੀ ਬਾਜਵਾ ਵੀ ਜਿਹੜੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਇਸ ਇਮਾਰਤ ਦੀ ਬੜੇ ਲੰਮੇ ਸਮੇਂ ਤੋਂ ਉਡੀਕ ਚੱਲ ਰਹੀ ਸੀ ਕਿ ਕਦੋਂ ਇਸ ਦੀ ਸ਼ੁਰੂਆਤ ਹੋਵੇਗੀ, ਤਾਂ ਜਿਹੜੀ ਅੱਜ ਸ਼ੁਰੂਆਤ ਕੀਤੀ ਗਈ ਹੈ। ਤਾਂ ਖਾਸ ਤੌਰ ਤੇ ਪ੍ਰਦੀਪ ਮਿੱਤਲ, ਪ੍ਰਧਾਨ ਅਨਾਜ ਮੰਡੀ ਭਵਾਨੀਗੜ੍ਹ ਵੀ ਜਿਹੜੇ ਪਹੁੰਚੇ ਨੇ। ਤਾਂ ਉੱਥੇ ਹੀ ਲੈ ਚੱਲਦੇ ਆ, ਕਿੰਨੀ ਕੁ ਖੁਸ਼ੀ ਨਜ਼ਰ ਆਈ ਹੈ ਬਹਾਵਲਪੁਰੀਆ ਸਮਾਜ ਦੇ ਅ, ਲੋਕਾਂ ਨੂੰ ਅਤੇ ਕਿੰਨੀ ਕੁ ਖੁਸ਼ੀ ਨਜ਼ਰ ਆਈ ਹੈ। ਤਾਂ ਉੱਥੇ ਹੀ ਖਾਸ ਤੌਰ ਤੇ ਹਲਕਾ ਵਿਧਾਇਕ ਵੀ ਪਹੁੰਚੇ ਨੇ, ਉਹਨਾਂ ਦਾ ਕੀ ਕਹਿਣਾ ਹੈ?
मेरा नाम अलका आहूजा है। मैं भवानीगढ़ निवासी हूँ मैं भवानीगढ़ निवासी हूँ और मैं बहावलपुर समाज से हूँ। मुझे आज बहुत ही मान महसूस हो रहा है कि हमारा जो भवन कई सालों से पेंडिंग था, बनने की तादाद में था, तो आज वो बनकर सुचारू रूप से आगे चलने के लिए तैयार हो गया है। हम जो प्रोग्राम करते थे, बहुत दिक्कतें आती थी। कब कहीं पे कोई फंक्शन करना होता था या हमने कोई इकट्ठे होकर कोई सत्संग करना होता था, तो हमें जगह की ज़रूरत होती थी। तो आज हमारे पास ये बहुत सुंदर स्थान बनकर तैयार हुआ है, जो हमारे लिए गर्व की बात है। इसके लिए मैं अपने सबसे पहले बुज़ुर्गों का धन्यवाद करूंगी, जिन्होंने जिनकी प्रेरणा से हम आगे आए, और यूथ विंग और सभी सहयोगियों का बहुत बहुत धन्यवाद करती हूँ और बधाई देते हुए कहूँगी, जय श्री राम।
ਮੇਰੇ ਵੱਲੋਂ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ। ਮੇਰਾ ਨਾਮ ਰੁਪਾਲੀ ਕਾਲਰਾ, ਜੋ ਕਿ ਮੈਂ ਭਵਾਨੀਗੜ੍ਹ ਦੀ ਰਹਿਣ ਵਾਲੀ ਹਾਂ, ਤੇ ਅੱਜ ਜਿਹੜਾ ਹੈ ਸਾਡਾ ਇੱਥੇ ਬਹਾਵਲਪੁਰ ਭਵਨ ਦਾ ਉਦਘਾਟਨ ਜਿਹੜਾ ਹੈ ਕੀਤਾ ਗਿਆ ਹੈ, ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਤੇ ਮਾਣ ਹੈ, ਕਿਉਂਕਿ ਸਾਡੇ ਸ਼ਹਿਰ ਦਾ ਜਿਹੜਾ ਬਹਾਵਲਪੁਰ ਭਵਨ ਹੈ, ਬਹੁਤ ਸਾਲਾਂ ਤੋਂ ਸਾਡਾ ਸੁਪਨਾ ਹੈ ਕਿ ਇਹ ਬਣ ਕੇ ਤਿਆਰ ਥੀਵੇ, ਕਿਉਂਕਿ ਜਿਵੇਂ ਅਸਾਂ ਦੇਖਦੇ ਹਾਂ ਕਿ ਖੁਸ਼ੀ ਜਾਂ ਗਮੀ ਦੇ ਮੌਕੇ ਤੇ ਸਾਕੂ ਹੋਰ ਪੈਲਸ ਜਾਂ ਸਥਾਨ ਜਿਹੜੇ ਬੁੱਕ ਕਰਨੇ ਪੈਂਦੇ ਨੇ, ਪਰ ਇਹਦੇ ਲਈ ਸਾਡੇ ਲਈ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਕਿ ਹੁਣ ਅਸਾਂ ਆਪਣੇ ਬਹਾਵਲਪੁਰ ਭਵਨ ਦੇ ਵਿੱਚ ਬੜੀ ਖੁਸ਼ੀ ਦੇ ਨਾਲ ਆਪਣੇ ਜਿਹੜੇ ਕਾਰਜਕ੍ਰਮ ਤੇ ਪ੍ਰੋਗਰਾਮ ਹਨ, ਉਹ ਬੜੇ ਹੀ ਸਨਮਾਨ ਨਾਲ ਤੇ ਪਿਆਰ ਨਾਲ ਕਰ ਸਕਦੇ ਹਾਂ। ਮੈਂ ਇੱਕ ਵਾਰ ਫਿਰ ਸਾਡੇ ਬਹਾਵਲਪੁਰ ਸਮਾਜ ਦਾ, ਸਾਡੇ ਬਹਾਵਲਪੁਰ ਮਹਿਲਾ ਸੰਸਥਾ ਦਾ, ਬਹਾਵਲਪੁਰ ਸੀਨੀਅਰ ਮੈਂਬਰ ਤੇ ਯੂਥ ਵਿੰਗ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੰਨੀ ਮਿਹਨਤ ਦੇ ਨਾਲ ਇਹ ਭਵਨ ਜਿਹੜਾ ਹੈ ਸਾਡੇ ਵਾਸਤੇ ਤਿਆਰ ਕੀਤੇ। ਜੈ ਸ਼੍ਰੀ ਰਾਮ।
ਹਾਂਜੀ, ਮੈਂ ਸ਼ਾਮ ਸਚਦੇਵਾ ਤੇ ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡਾ ਜਿਹੜਾ ਬਹਾਵਲਪੁਰੀ ਭਵਨ ਹੈ, ਉਹ ਬਣ ਕੇ ਤਿਆਰ ਹੋ ਗਿਆ ਹੈ। ਸਾਡੇ ਲਈ ਬਹੁਤ ਹੀ ਵੱਡਾ ਦਿਨ ਹੈ ਤੇ ਭਾਗਾਂ ਵਾਲਾ ਦਿਨ ਹੈ, ਜਿਹਨੂੰ ਅਸੀਂ ਕਹਿ ਸਕਦੇ ਰਾਮ ਜੀ ਦੀ ਕਿਰਪਾ ਨਾਲ ਇਹ ਜਿਹੜਾ ਭਵਿਆ ਭਵਨ ਸਾਡਾ ਭਵਾਨੀਗੜ੍ਹ ਦੇ ਵਿੱਚ ਸਾਰਿਆਂ ਦੀ, ਸਾਡੀ ਬਰਾਦਰੀ ਦੀ ਸਦਕਾ, ਸਾਰਿਆਂ ਦੇ ਸਹਿਯੋਗ ਨਾਲ ਇਹ ਭਵਨ ਤਿਆਰ ਹੋਇਆ ਹੈਗਾ। ਤੇ ਬਹੁਤ ਚਿਰ ਤੋਂ ਸਾਡੇ ਮਨ 'ਚ ਸੀ ਵੀ ਸਾਡੀ ਆਪਣੀ ਬਹਾਵਲਪੁਰੀ ਬਰਾਦਰੀ ਦਾ ਕੋਈ ਜਗ੍ਹਾ ਹੋਵੇ, ਜੋ ਅਸੀਂ ਸਾਰਿਆਂ ਦੀ ਇੱਕ ਦੂਸਰੇ ਦੇ ਸਹਿਯੋਗ ਨਾਲ ਇਹ ਭਵਨ ਤੁਸੀਂ ਦੇਖਿਆ ਹੈਗਾ ਜਿਹੜਾ ਤਿਆਰ ਹੋਇਆ ਹੈਗਾ।
ਅ, ਅਗਰ ਜੇ ਗੱਲ ਕਰੀਏ ਤੇ ਭਵਨ ਜਿਵੇਂ ਬਣਾਇਆ ਜਾ ਰਿਹਾ ਜੀ, ਇਹਦੇ ਲਈ ਕੋਈ ਫੀਸ ਵਗੈਰਾ ਜਾਂ ਕਿਵੇਂ ਰੱਖੀ ਗਈ? ਕਿਉਂਕਿ ਕਈ ਵਾਰ ਕੋਈ ਸੈਮੀਨਾਰ ਵਿਆਹ ਦਾ ਕਰਨਾ ਹੈ ਜਾਂ ਕਿਸੇ ਨੇ ਕੋਈ ਸ਼ੋਅ ਹੈ ਜਾਂ ਕੋਈ ਕੋਈ ਫੰਕਸ਼ਨ ਵਗੈਰਾ ਉਰੇ ਕਰਨਾ ਹੈ, ਉਹਦੇ ਲਈ ਕੀ ਕਿਵੇਂ ਚੱਲੇਗਾ?
ਬਿਲਕੁਲ ਜੀ, ਤੁਸੀਂ ਬਿਲਕੁਲ ਸਹੀ ਕਿਹਾ। ਇਹ ਜਿਹੜਾ ਬਹਾਵਲਪੁਰੀ ਭਵਨ ਹੈ, ਇਹ ਹੈ ਤਾਂ ਸਾਡੀ ਬਰਾਦਰੀ ਦਾ, ਪਰ ਇਹ ਸਾਰਿਆਂ ਵਾਸਤੇ ਹੈ ਜੀ। ਪਹਿਲੀ ਗੱਲ ਤਾਂ ਇਹ ਹੈ ਵੀ ਹਰ ਇੱਕ ਬੰਦਾ ਇੱਥੇ ਆ ਕੇ ਆਪਣਾ ਪ੍ਰੋਗਰਾਮ ਕਰ ਸਕਦਾ ਹੈਗਾ, ਚਾਹੇ ਕੋਈ ਵਿਆਹ ਦਾ ਹੈ, ਕੋਈ ਅਖੰਡ ਪਾਠ ਹੈ, ਕੋਈ ਭੋਗ ਹੈ, ਕੋਈ ਖੁਸ਼ੀ ਦਾ ਹੈ, ਕੋਈ ਗਮ ਦਾ, ਜੋ ਵੀ ਪ੍ਰੋਗਰਾਮ ਇੱਥੇ ਬੜਾ ਤਰੀਕਾ ਆਪਣਾ ਕਰ ਸਕਦਾ, ਆਪਣਾ ਸਮਝ ਕੇ। ਤੇ ਜਿਹੜੀ ਰਹਿ ਗਈ ਗੱਲ ਵੀ ਇਹਨਾਂ ਨੇ ਪੁੱਛਿਆ ਹੈਗਾ ਵੀ ਕੋਈ ਖਰਚਾ, ਖਰਚਾ ਸਾਡੀ ਕਮੇਟੀ ਹਜੇ ਇਹਦੇ ਬਾਰੇ ਵਿਚਾਰ ਨਹੀਂ ਕੀਤਾ। ਜਿੰਨਾ ਵੀ ਅਸੀਂ ਘੱਟ ਤੋਂ ਘੱਟ ਖਰਚਾ ਜਿਹੜਾ ਹੈਗਾ, ਜੋ ਮੇਨਟੇਨੈਂਸ ਦੇਖੋ ਹੁੰਦੀ ਹੈ ਜੀ, ਉਹ ਥੋੜ੍ਹਾ ਮੋਟਾ ਖਰਚਾ ਤਾਂ ਕੁਛ ਨਾ ਕੁਛ ਕਵਰ ਕਰਨਾ ਪਊਗਾ।
ਪ੍ਰੋਗਰਾਮ।
ਮੈਂ ਅ, ਪੂਰੇ ਬਹਾਵਲਪੁਰੀ ਸਮਾਜ ਨੂੰ ਮੈਂ ਵਧਾਈ ਦਿੰਦੀ ਹਾਂ ਕਿ ਜਿਨ੍ਹਾਂ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਇੱਕ ਨ- ਅ, ਨਿਰਸਵਾਰਥ ਜਿਹੜੀ ਸੇਵਾ ਕਰਦੇ ਹੋਏ ਅੱਜ ਬਹੁਤ ਵੱਡੇ ਭਵਨ ਦੀ ਜਿਹੜੀ ਉਸਾਰੀ ਕੀਤੀ ਹੈ। ਸੋ ਮੈਂ ਇਹਦੇ ਲਈ ਸਾਰਿਆਂ ਨੂੰ ਮੈਂ ਵਧਾਈ ਦਿੰਦੀ ਹਾਂ, ਅ, ਨਾਰਾਇਣ ਦਾਸ ਜੀ ਉਹਨਾਂ ਨੂੰ ਜਿਨ੍ਹਾਂ ਨੇ ਅ, ਇਹਦੀ ਅਗਵਾਈ ਕੀਤੀ ਹੈ, ਪਰਮਾਨੰਦ ਜੀ ਹੋ ਗਏ, ਸਾਡੇ ਪਾਸ਼ੀ ਜੀ ਹੋ ਗਏ, ਰਜਿੰਦਰ ਜੀ ਹੋ ਗਏ, ਸਾਰੀ ਟੀਮ ਨੇ ਇਹਨੂੰ ਬਹੁਤ ਸੋਹਣੇ ਅ, ਤਰੀਕੇ ਨਾਲ ਇਸ ਭਵਨ ਦੀ ਉਸਾਰੀ ਕੀਤੀ ਹੈ। ਤੇ ਇੱਕ ਮੈਂ ਕਹੂੰਗੀ ਕਿ ਇੱਕ ਮੀਲ ਪੱਥਰ, ਇੱਕ ਇਤਿਹਾਸਿਕ ਦਿਨ ਹੈ ਕਿ ਅੱਜ ਭਵਾਨੀਗੜ੍ਹ ਦੇ ਵਿੱਚ ਇੱਕ ਬਹੁਤ ਵੱਡਾ ਭਵਨ ਆ ਜਿਹੜਾ ਅੱਜ ਲੋਕ ਅਰਪਿਤ ਹੋਇਆ ਔਰ ਇਲਾਕੇ ਨੂੰ ਜਿਹੜੀ ਇਹਦੀ ਹੋਰ ਵੱਡੀ ਸਹੂਲਤ ਆ ਜਿਹੜੀ ਉਹ ਮਿਲਣ ਜਾ ਰਹੀ ਹੈ।
ਅੱਜ ਸਰ ਅਸੀਂ ਗੱਲਾਂ ਕਰਦੇ ਦੇਖਿਆ ਵੀ ਜਿਵੇਂ ਭਵਾਨੀਗੜ੍ਹ ਦੇ ਵਿੱਚ ਗੱਲ ਕਰੀਏ ਤਾਂ ਜਗ੍ਹਾ ਖੁੱਲ੍ਹੀ, ਹਾਲ ਵਧੀਆ, ਪ੍ਰਬੰਧਾਂ ਦੀ ਗੱਲ ਕਰੀਏ ਤੇ ਬਹੁਤ ਵਧੀਆ ਹਾਲ ਤੁਹਾਡੇ ਰਹਿਨੁਮਾਈ ਹੇਠ ਅ, ਉਦਘਾਟਨ ਹੋਇਆ ਅੱਜ, ਕਿਵੇਂ ਦੇਖਦੇ ਹੋ?
ਹਾਂ, ਬਹੁਤ ਖੁਸ਼ੀ ਹੋਈ ਹੈ ਕਿਉਂਕਿ ਮੈਂ ਬਤੌਰ ਇਸ ਇਲਾਕੇ ਦੇ ਵਿੱਚ ਜਦੋਂ ਵੀ ਕੋਈ ਸਾਂਝਾ ਪ੍ਰੋਗਰਾਮ ਹੋਣਾ, ਜਿਵੇਂ ਅ, ਅਗਰਵਾਲ ਭਵਨ ਵੀ ਹੈਗਾ, ਅ, ਵਿਸ਼ਵਕਰਮਾ ਮੰਦਿਰ ਕਮੇਟੀ ਦਾ ਜਿਹੜਾ ਹਾਲ ਵੀ ਹੈਗਾ, ਬਾ- ਬਾਬਾ ਪੋਥੀ ਵਾਲੇ ਵੀ ਹੈਗਾ, ਤੇ ਅ, ਅੱਜ ਇੱਕ ਜਿਹੜਾ ਬਹਾਵਲਪੁਰੀ ਭਵਨ ਜਿਹੜਾ ਅੱਜ ਲੋਕਾਂ ਨੂੰ ਜਿਹੜਾ ਮਿਲਣ ਜਾ ਰਿਹਾ ਤੇ ਇਹਦੇ ਨਾਲ ਸਾਡੇ ਇਲਾਕੇ ਦੇ ਲੋਕਾਂ ਨੂੰ ਇੱਕ ਵੱਡੀ ਜਿਹੜੀ ਸਹੂਲਤ ਆ ਜਿਹੜੀ ਮਿਲੂਗੀ ਔਰ ਨਾਲ ਹੀ ਸਾਡਾ ਜਿਹੜਾ ਬਹਾਵਲਪੁਰੀ ਸਮਾਜ ਆ, ਉਹਨਾਂ ਨੇ ਆਪਣੀ ਪਹਿਚਾਣ ਆਪਣੀ ਜਿਹੜੀ ਮਿਹਨਤ ਤੇ ਕਰ ਕਮਲਾਂ ਦੇ ਨਾਲ ਇੰਨੀ ਵੱਡੀ ਉਸਾਰੀ ਹੈ ਜਿਹੜੀ ਉਹ ਕੀਤੀ ਹੈ।
ਅ, ਕਿੰਨੇ ਦਿਨਾਂ ਨੂੰ ਗ੍ਰਾਂਟ ਇਸ ਵਾਰ ਤੁਹਾਨੂੰ ਫਿਰ ਆਪਣੇ ਵੱਲੋਂ ਦਿੱਤੀ ਗਈ?
ਦੇਖੋ, ਅ, ਫਿਲਹਾਲ ਇਹਨਾਂ ਨੇ ਜਿਹੜੀ ਕੰਸਟਰਕਸ਼ਨ ਕਰਕੇ ਅੱਜ ਇਹਨੂੰ ਅ, ਕਰ ਲਿਆ ਤੇ ਰਹਿੰਦੇ ਕੰਮਾਂ ਲਈ ਜੋ ਕਹਿਣਗੇ, ਮੇਰੀ ਡਿਊਟੀ ਲਾਉਣਗੇ, ਮੈਂ ਉਹ ਡਿਊਟੀ ਜਿਹੜੀ ਨਿਭਾਉਂਗੀ।